ਸੁਰੱਖਿਆ ਦੇ ਮੱਦੇਨਜ਼ਰ ਚੈਕਿੰਗਾਂ ਜਾਰੀ ਹਨ ਤੇ ਦਿਨ ਰਾਤ ਜਿੱਥੇ ਨਾਕੇ ਲਗਾਏ ਜਾ ਰਹੇ ਹਨ ਉੱਥੇ ਹੀ ਸ਼ੱਕੀ ਥਾਵਾਂ ਦੀ ਚੈਕਿੰਗ ਵੀ ਬਾਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਬੀਤੀ ਰਾਤ ਬਠਿੰਡਾ ਪੁਲਿਸ ਦੇ ਵੱਲੋਂ ਅਲਾਦਕਾਰੀਆਂ ਦੀ ਮੌਜੂਦਗੀ ਦੇ ਵਿੱਚ ਹੋਟਲਾਂ ਟਾਬਿਆਂ ਆਦਿ ਦੀ ਚੈਕਿੰਗ ਕੀਤੀ ਗਈ ਅਤੇ ਮੌਕੇ ਤੇ ਪਹੁੰਚ ਕੇ ਅਲਾਦਕਾਰੀਆਂ ਵੱਲੋਂ ਹੋਟਲਾਂ ਦੇ ਵਿੱਚ ਆਣ ਜਾਣ ਵਾਲੇ ਲੋਕਾਂ ਦਾ ਜਿੱਥੇ ਰਿਕਾਰਡ ਚੈੱਕ ਕੀਤਾ ਗਿਆ ਉੱਥੇ ਹੀ ਹੋਟਲ ਸੰਚਾਲਕਾਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਤਾਂ ਜੋ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ ਮੌਕੇ ਤੇ ਮੌਜੂਦ ਪੁਲਸ ਅਧਿਕਾਰੀਆਂ ਨੇ ਦੱਸਿਆ ਕਿ ਸੁਰੱਖਿਆ ਦੇ ਮੱਦੇਨਜ਼ਰ ਇਹ ਚੈਕਿੰਗਾਂ ਲਗਾਤਾਰ ਕੀਤੀਆਂ ਜਾ ਰਹੀਆਂ ਹਨ ਅਤੇ ਕਿਸੇ ਵੀ ਸ਼ਰਾਰਤੀ ਅੰਸਰ ਨੂੰ ਕੋਈ ਵੀ ਅਨਸੁਖਾਵੀ ਘਟਨਾ ਨੂੰ ਅੰਜਾਮ ਨਹੀਂ ਦੇਣ ਦਿੱਤਾ ਜਾਵੇਗਾ ਅਤੇ ਲਗਾਤਾਰ ਇਹ ਚੈਕਿੰਗਾਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਤੇ ਬਾਰੀਕੀ ਦੇ ਨਾਲ ਸ਼ੱਕੀ ਲੋਕਾਂ ਦੇ ਉੱਪਰ ਪੁਲਿਸ ਦੇ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ ਅਤੇ ਲੋਕਾਂ ਦੀ ਸੁਰੱਖਿਆ ਨੂੰ ਪੂਰਨ ਤੌਰ ਤੇ ਯਕੀਨੀ ਬਣਾਇਆ ਜਾਵੇਗਾ ਪੂਰੀ ਜਾਣਕਾਰੀ ਸੁਣਦੇ ਹਾਂ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਜ਼ੁਬਾਨੀ ਸਰ ਕੀ ਜਿਹੜਾ ਰਾਤ ਦੇ ਵਕਤ ਤੁਸੀਂ ਚੈਕਿੰਗ ਕੀਤੀ ਹੈਗੀ ਹੈ ਤੇ ਕੀ ਕਹਿਣਾ ਹੈ ਬਾਰੇ ਕਿਸੇ ਚੈਕਿੰਗ ਦੇ ਅੱਜ ਬਠਿੰਡਾ ਸ਼ਹਿਰ ਦੇ ਵਿੱਚ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਦੇ ਦੌਰਾਨ ਵੱਖਰੇ ਵੱਖਰੇ ਹੋਟਲ ਰੈਸਟੋਰੈਂਟ ਟਾਪੇ ਸਰਾਵਾ ਅਸੀਂ ਚੈੱਕ ਕਰਨ ਦੇ ਆ ਕੋਈ ਵੀ ਸ਼ੱਕੀ ਬੰਦਾ ਕੋਈ ਇਦਾਂ ਦਾ ਕੋਈ ਡਾਊਟਫੁਲ ਜੇ ਕੋਈ ਇੱਥੇ ਠਹਿਰਿਆ ਹੋਇਆ ਹੋਇਆ ਉਹਨੂੰ ਅਸੀਂ ਵੈਰੀਫਾਈ ਕਰਨ ਦੇ ਆ ਇਸ ਤੋਂ ਇਲਾਵਾ ਸ਼ਹਿਰ ਦੇ ਜਿਹੜੇ ਮੇਨ ਪੁਆਇੰਟਸ ਹੈਗੇ ਨੇ ਉੱਥੇ ਵੀ ਨਾਕੇ ਰਾਤ ਦੇ ਟਾਈਮ ਚੱਲ ਰਹੇ ਆ ਉਹ ਵੀ ਗੱਡੀਆਂ ਤੇ ਵਹੀਕਲਸ ਜਿਹੜੇ ਟੂ ਵੀਲਰਸ ਨੇ ਉਹ ਵੀ ਚੈੱਕ ਕਰਨ ਦੇ ਆ ਤੇ ਇਸ ਤੋਂ ਇਲਾਵਾ ਜਿਹੜੀ ਸ਼ਹਿਰ ਦੀ ਪੀਸੀਆਰ ਨੇ ਉਹ ਵੀ ਆਪਣੀ ਆਪਣੀ ਬੀਟਾਂ ਦੇ ਵਿੱਚ ਅਲਰਟ ਹੋ ਕੇ ਡਿਊਟੀ ਕਰਨ ਦੇ ਉਹਨਾਂ ਨੂੰ ਆਰਡਰ ਦਿੱਤੇ ਗਏ ਆ ਸੱਜੇ ਪਾਸੇ ਘਲ ਕਰੇ ਤੁਸੀਂ ਰਿਲੀਸਿਸ ਦੇ ਖੜੇ ਹੋਗੇ ਕਿਨੇ ਘੋੜੇ ਚੈੱਕ ਹੋਏ ਅਜੇ ਤੱਕ ਅਸੀਂ 3 ਦੇ ਕਰੀਬ ਹੋਟਲ ਚੈੱਕ ਕਰ ਚੁੱਕੇ ਆ ਤੇ ਹੋਰ ਵੀ ਜਿਹੜੇ ਹੋਟਲਸ ਰਹਿੰਦੇ ਨੇ ਉਹ ਅਸੀਂ ਚੈੱਕ ਕਰਨ ਦੇ ਆ ਇਹ ਰੈਸਿਸਨ ਦੇ ਕੋਲੇ ਕਿਤੇ ਸਾਰੇ ਹਾਂਜੀ ਰੇਲਵੇ ਸਟੇਸ਼ਨ ਬੱਸ ਸਟੈਂਡ ਤੇ ਹੋਰ ਵੀ ਜਿਹੜੇ ਹੋਟਲ ਬਣੇ ਹੋਏ ਨੇ ਬਾਕੀ ਹੋਰ ਵੀ ਸਿਵਲ ਲਾਈਨ ਏਰੀਆ ਦੇ ਵਿੱਚ ਵੀ ਹੋਟਲਸ ਬਣੇ ਹੋਏ ਨੇ ਉਹ ਵੀ ਅਸੀਂ ਚੈੱਕ ਕਰਾਂਗੇ ਤੇ ਸਰ ਪਿੰਡਾ ਲੋਕਲ ਸੀ ਜੀ ਮੈਸੇਜ ਦੇਣਾ ਚਾਹੁੰਦਾ ਪਿੰਡਾ ਦੇ ਲੋਕਾਂ ਨੂੰ ਪੁਲਿਸ ਵੱਲੋਂ ਆਹੀ ਮੈਸੇਜ ਹੈ ਕਿ ਪੁਲਿਸ ਦਾ ਸਹਿਯੋਗ ਕਰੋ ਜੇ ਕੋਈ ਸ਼ੱਕੀ ਬੰਦਾ ਜਾਂ ਕੋਈ ਸ਼ੱਕੀ ਐਕਟੀਵਿਟੀ ਤੁਹਾਡੇ ਆਲੇ-ਦੁਆਲੇ ਕਿਤੇ ਨਜ਼ਰ ਆ ਰਹੀ ਹੈ ਕੋਈ ਸਮਾਜ ਵਿਰੋਧੀ ਅਨਸਰ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਪੁਲਿਸ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕਰੋ ਤੇ ਤਾਂ ਕਿ ਪੁਲਿਸ ਉਹਦੇ ਅਗੇਂਸਟ ਸਖਤ ਐਕਸ਼ਨ ਲੈ ਸਕੇ